ਕਲਮ ਉਹਦਾ ਅੰਤ ਪਾ ਸਕੇ। ਕਹਿੰਦੇ ਮੈਂ ਸੋਚਿਆ ਲਿਖਦਾ ਹਾਂ, ਗੁਰੂ ਗੋਬਿੰਦ ਸਿੰਘ ਸ਼ਾਇਰ ਹੈ, ਜਮਨਾ ਦੇ ਤੱਟ ਤੇ ਬੈਠੇ ਕਲਮ ਉਠਾ ਕੇ ਬਾਣੀ ਲਿਖ ਰਹੇ ਨੇ, ਕਲਮ ਵਿੱਚੋਂ ਨਗਮੇ ਪ੍ਰਗਟ ਹੋ ਰਹੇ ਨੇ, ਕੋਈ ਸ਼ਾਇਰ ਕੋਈ ਕਵੀ ਪ੍ਰਤੀਕ ਹੋਏ। ਲਿਖਣ ਲੱਗਾ ਸਾਂ ਕਵੀ ਦੀ ਮਹਿਮਾ, ਗੱਲ ਕੁਝ ਹੋਰ ਹੀ ਨਿਕਲ ਆਈ। ਜਿਸ ਹੱਥ ਵਿੱਚ ਕਲਮ ਸੀ ਉਸੇ ਤਲਵਾਰ ਫੜ ਲਈ ਤੇ ਤਲਵਾਰ ਪਕੜ ਕੇ ਐਸਾ ਯੁੱਧ ਲੜਦੇ ਨੇ ਕੋਈ ਸਿਪਾਹ ਸਲਾਰ ਸੂਰਮੇ ਯੋਧੇ ਜਾਪਦੇ ਨੇ, ਜਿਨ੍ਹਾਂ ਦੀ ਤਲਵਾਰ ਦੀ ਧਾਰ ਕਲਮ ਵਾਂਗ ਹੀ ਤਿੱਖੀ ਹੈ। ਕੀ ਲਿਖਾਂ ਇਹਨੂੰ, ਸੂਰਮਾ ਲਿਖਾਂ? ਲਿਖਣ ਲੱਗਾ ਸਾਂ, ਕੀ ਵੇਂਹਦਾ ਹਾਂ ਸੰਗਤ ਦੇ ਸਾਵੇਂ ਵਾਹਿਦ ਅੱਲਾ ਦਾ ਉਪਦੇਸ਼ ਕਰ ਰਹੇ ਨੇ। ਕੋਈ ਰਹਿਬਰ ਜਾਪੇ, ਰਹਿਨੁਮਾ ਜਾਪਿਆ, ਪੈਗੰਬਰ ਜਾਪਿਆ, ਸਤਿਗੁਰੂ ਜਾਪਿਆ, ਇਹ ਕੋਈ ਗੁਰੂ ਪ੍ਰਤੀਤ ਹੋਇਆ ਮੈਨੂੰ। ਚਲੋ ਸੋਚਿਆ ਲਿਖਦਾ ਹਾਂ ਇਹ ਪੈਗੰਬਰ ਨੇ, ਰਹਿਬਰ ਨੇ, ਅਵਤਾਰ ਨੇ, ਮੈਸੇਂਜਰ ਆਫ ਗੋਡ ਨੇ। ਤਖਤ ਤੇ ਬੈਠੇ ਗਰੀਬ ਗੁਰਬਾ ਦੀਨ ਚਰਨਾਂ ਵਿੱਚ ਆਉਂਦਾ ਹੈ, ਝੋਲੀਆਂ ਅੱਡਦਾ ਹੈ, ਦੌਲਤਾਂ ਸ਼ੋਹਰਤਾਂ ਹੀਰੇ ਜਵਾਹਰਾਤ ਝੋਲੀਆਂ 'ਚ ਪਾਈ ਜਾਂਦੇ ਨੇ। ਲੋਕਾਈ ਸਿਜਦਾ ਕਰਦੀ ਪਈ ਹੈ, ਬਾਦਸ਼ਾਹੀ ਲਿਬਾਸ ਠਾਠ ਸ਼ਸਤਰ ਸ਼ਾਸਤਰ ਦੇ ਧਾਰਨੀ ਕੋਈ ਬਾਦਸ਼ਾਹ ਪ੍ਰਤੀਤ ਹੋਏ ਨੇ। ਸੋਚਿਆ ਲਿਖਾਂ ਬਾਦਸ਼ਾਹ ਹੈ, ਬਸ ਲਿਖਣ ਲੱਗਾ ਸਾਂ, ਪੰਜਾਂ ਪਿਆਰਿਆਂ ਦੇ ਸਾਹਮਣੇ ਹੱਥ ਜੋੜ ਕੇ ਬੈਠੇ ਨੇ, ਅੰਮ੍ਰਿਤ ਦੀ ਦਾਤ ਮੰਗ ਰਹੇ ਨੇ, ਕੋਈ ਫਕੀਰ ਕੋਈ ਮੁਫਲਿਸ ਪ੍ਰਤੀਤ ਹੋਏ ਨੇ। ਮੈਂ ਹੈਰਾਨ ਰਹਿ ਗਿਆ, ਕਵੀ ਦੀ ਕਥਾ ਲਿਖਾਂ, ਸੂਰਮੇ ਦੀ ਕਥਾ ਲਿਖਾਂ, ਬਾਦਸ਼ਾਹ ਦੀ ਕਥਾ ਲਿਖਾਂ, ਰਹਿਬਰ ਦੀ ਕਥਾ ਲਿਖਾਂ, ਦਾਤੇ ਦੀ ਕਥਾ ਲਿਖਾਂ, ਫਕੀਰ ਦੀ ਕਥਾ ਲਿਖਾਂ। ਕਿਧਰੇ ਮੈਂ ਇੱਕ ਪਹਿਲੂ ਲੈ ਕੇ ਕਥਾ ਲਿਖਣ ਲੱਗਦਾ ਹਾਂ, ਪੂਰੀ ਨਹੀਂ ਹੁੰਦੀ। ਕਵੀ ਜਾਪੇ, ਕਦੇ ਸੂਰਮਾ ਜਾਪੇ, ਕਦੇ ਬਾਦਸ਼ਾਹ ਜਾਪੇ, ਕਦੇ ਦਰਵੇਸ਼ ਜਾਪੇ, ਕਦੇ ਗੁਰੂ ਰਹਿਬਰ ਜਾਪੇ। ਗੁਰੂ ਗੋਬਿੰਦ ਸਿੰਘ ਦੀ ਬਹੁ ਪੱਖੀ ਸ਼ਖਸੀਅਤ ਹੈ, ਕੋਈ ਕਵੀ ਇਸ ਰੂਹੇ ਜ਼ਮੀਨ ਤੇ ਬਿਆਨ ਨਹੀਂ ਕਰ ਸਕਦਾ। ਭਾਈ ਨੰਦ ਲਾਲ ਕਿੱਡਾ ਸੋਹਣਾ ਲਿਖਦੇ ਨੇ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਿਤੇ ਬਾਦਸ਼ਾਹ ਨੇ, ਕਿਤੇ ਦਰਵੇਸ਼ ਨੇ, ਫਕੀਰ ਨੇ। ਕੀ ਲਿਖੋਗੇ ਗੁਰੂ ਗੋਬਿੰਦ ਸਿੰਘ ਬਾਰੇ? ਲਿਖਿਆ ਜਾਪ ਸਾਹਿਬ, ਇੱਕ ਨਾਮ ਲਿਖਿਆ, ਦਸ ਨਾਮ ਲਿਖੇ, ਸੌ ਨਾਮ ਲਿਖਿਆ। ਸੋਚਿਆ ਹੁਣ ਕਲਮ ਰੁਕ ਜਾਵੇਗੀ, ਵੇਂਦਿਆਂ ਵੇਂਦਿਆਂ ਹਜ਼ਾਰ ਤੋਂ ਉੱਪਰ ਨਾਮ ਲਿਖ ਦਿੱਤਾ। ਗੋਬਿੰਦੇ ਮੁਕੰਦੇ ਉਧਾਰੇ ਉਪਾਰੇ, ਕਰੁਣਾਕਰ ਹੈ, ਵਿਸ਼ਵੰਬਰ ਹੈ, ਸਰਵੇਸ਼ਵਰ ਹੈ, ਜਗਤੇਸ਼ਵਰ ਹੈ, ਬ੍ਰਹਮੰਡਸ ਹੈ, ਖਲਖੰਡਸ ਹੈ, ਪਰਤੇ ਪਰ ਹੈ, ਕਰੁਣਾਕਰ ਹੈ, ਅਜੈ ਅਲੈ ਅਭੈ ਅਭੈ ਅਭੂ ਅਜੂ ਅਨਾਸ ਆਕਾਸ਼ ਅਗੰਜ ਅਪੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਭੇਖ। ਪੋਇਟਰੀ ਦੀ ਐਸੀ ਮਿਸਾਲ, ਇੱਕ ਇੱਕ ਬੰਦ ਚ ਚਾਰ ਪੰਜ ਭਾਸ਼ਾ ਪਰੋ ਦੇਣੀਆਂ, ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਦੂਜਾ ਕਵੀ ਇਸ ਰੂਹੇ ਜ਼ਮੀਨ ਤੇ ਪੈਦਾ ਨਹੀਂ ਹੋਇਆ।
ਕਮਾਲ ਦੀ ਰਚਨਾ ਹੈ ਜਾਪ ਸਾਹਿਬ। ਜੇ ਸੰਸਕ੍ਰਿਤ ਪੜ੍ਹਨੀ ਹੈ ਤੇ ਪੜ੍ਹੋ। ਭੁਜੰਗ ਪ੍ਰਯਾਤ ਛੰਦ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ। ਸੰਸਕ੍ਰਿਤ ਦਾ ਲਫ਼ਜ਼ ਹੈ ਨਮਸਤਵੰ, ਤੈਨੂੰ ਨਮਸਕਾਰ ਹੈ, ਅਕਾਲੇ ਅਵਿਨਾਸ਼ੀ ਪ੍ਰਮਾਤਮਾ। ਅਰਬੀ ਪੜ੍ਹਨੀ ਹੈ ਭਗਵਤੀ ਛੰਦ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਜ਼ਾਹਰ ਅਰਬੀ ਚ ਪ੍ਰਗਟ ਨੂੰ ਆਂਦੇ ਨੇ, ਜ਼ਹੂਰ ਅਰਬੀ ਚ ਪ੍ਰਕਾਸ਼ ਨੂੰ ਆਂਦੇ ਨੇ। ਦੇ ਅਰਬੀ ਫਾਰਸੀ ਸੰਸਕ੍ਰਿਤ ਇੱਕੇ ਬੰਦ ਵਿੱਚ ਪੜ੍ਹਨੀ ਹੈ ਕਿ ਰੋਜ਼ੀ ਦੇਹੰਦ ਹੈ ਕਿ ਰਾਜ਼ਕ ਰਹਿੰਦ ਹੈ। ਰੋਜ਼ੀ ਫਾਰਸੀ ਦਾ ਲਫ਼ਜ਼ ਹੈ ਨਿਤ ਦਾ ਭੋਜਨ, ਦੇਹੰਦ ਫਾਰਸੀ ਦਾ ਲਫ਼ਜ਼ ਹੈ ਦੇਣ ਵਾਲਾ, ਰਾਜ਼ਕ ਸੰਸਕ੍ਰਿਤ ਦਾ ਲਫ਼ਜ਼ ਹੈ ਪ੍ਰਕਾਸ਼ਨ ਵਾਲਾ, ਰਹਿੰਦ ਫਾਰਸੀ ਦਾ ਲਫ਼ਜ਼ ਹੈ ਛੁਟਕਾਰਾ ਦੇਣ ਵਾਲਾ, ਰਾਜ਼ਕ ਅਰਬੀ ਦੇ ਵਿੱਚ ਰਾਜੇ ਨੂੰ ਰਿਜ਼ਕ ਦੇਣ ਵਾਲੇ ਨੂੰ ਆਂਦੇ ਨੇ। ਐਸੀ ਅਗੰਮੀ ਕਲਮ, ਬੇਅੰਤ ਭਾਸ਼ਾਵਾਂ ਜਿਹਦੇ ਚੋਂ ਪ੍ਰਗਟ ਹੋਈਆਂ। ਇੱਥੋਂ ਸਮਝ ਆਉਂਦੀ ਹੈ ਬਤਾਲੀ ਸਾਲਾਂ 'ਚ ਇੰਨੀਆਂ ਭਾਸ਼ਾ ਕੋਈ ਸਿੱਖ ਲਵੇ ਗੱਲ ਵੱਖਰੀ ਹੈ, ਪਰ ਹਰ ਭਾਸ਼ਾ 'ਚ ਕਵਿਤਾ ਉਚਾਰ ਦੇਵੇ ਇਹ ਨਾ ਹੋਇਆ ਨਾ ਹੋਵੇਗਾ। ਅਸਲ ਦੇ ਵਿੱਚ ਜਿੰਨੇ ਵੀ ਇਲਮ ਖੁਦਾ ਨੇ ਬਣਾਏ, ਭਾਸ਼ਾਵਾਂ ਬਣਾਈਆਂ, ਉਹ ਖੁਦਾ ਆਪ ਗੁਰੂ ਗੋਬਿੰਦ ਸਿੰਘ ਹੋ ਕੇ ਆਇਆ। ਇਸ ਕਰਕੇ ਹਰ ਭਾਸ਼ਾ ਉਹਨੂੰ ਆਉਂਦੀ ਹੈ। ਗੁਰ ਕਰਤਾ ਗੁਰ ਕਰਨਾ ਜੋਗ ਗੁਰ ਪਰਮੇਸ਼ਰ ਹੈ ਵੀ ਹੋਗ। ਗੁਰੂ ਕਰਤਾ ਹੈ, ਕਰਨਹਾਰ ਹੈ, ਪ੍ਰਭੂ ਦਾ ਸਰੂਪ ਹੈ, ਕ੍ਰੀਏਟਰ ਹੈ, ਡੂਅਰ ਹੈ, ਸਭ ਕੁਝ ਕਰ ਸਕਦਾ ਹੈ।